You by आज स्पेशल खाना बनेगा घर पे, क्योंकि इसके है कंकण में स्वाद में भारत. दोस्तों वाहिगुरु जी का खालसा वाहिगुरु जी की कृपया इस वे दिल्ली एयरपोर्ट ता अ प्रोग्राम एस के जो वे प्रोग्राम रखे गए थे तमिलनाडु पांडीचुरी ਉਹਨਾ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਕਿਸਾਨੀ ਦੀ ਧਵੇਖ ਦਾ ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ ਔਰ ਉਹਦੇ ਤੋਂ ਅੱਜ ਘਬਰਾਹਟ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਚਾਨਲੇ ਏਅਰਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇ ਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ ਕਿਸਾਨਾਂ ਨੂੰ ਮੈਂ ਉੱਥੇ ਆਪਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ ਇਹਦੀ ਕੋਸ਼ਿਸ਼ ਸਮਝਦਾ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀ ਟਿਕਟਾਂ ਕੈंसिल ਕਰ ਦੇਣਾ ਉਹਨਾਂ ਨੂੰ ਰੋਕ ਲੈਣਾ ਪਰ ਬਹਾਨੇਬਾਜ਼ੀਆਂ ਕਰਨੀਆਂ ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹਾਂ ਇਹ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾਰਟੀਦਾਨੀ ਦਾਕਦੇ ਕਿਰਪਾਨਾ ਪਾਰਟੀ ਨਾਲ ਹੋਈ ਇਹ ਸਾਡੇ ਵੀ ਇੱਕ ਨਵੀਂ ਗੱਲ ਹੈ ਮੈਨੂੰ ਇਹ ਉਦੋਂ ਵੀ ਬਹੁਤ ਖੁਦੀਦਲੀ ਲੱਗੀ ਹੈ ਕਿ ਸਾਡੇ ਜਿਹੜੇ ਸਿੱਖੀ ਨੂੰ ਅਜੇ ਤੱਕ ਅਗਵਾਈ ਕਰਦੇ ਰਾਏ ਲੋਕ ਨੇ ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਨੰਬਰਦਾਰ ਬਣ ਕੇ ਰਹੇ ਨੇ ਉਹਨਾਂ ਨੇ ਅਜੇ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ ਕੀ ਜੇਕਰ ਸਾਡੇ ਸਿੱਖਾਂ ਨੂੰ ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ। 에어ਪੋਰਟਾਂ ਦੇ ਵਿੱਚ ਜਾ ਕੇ ਡਾਇਰੈਕਟਾ ਚੜ੍ਹ ਨਹੀਂ ਦਿੱਤਾ ਜਾਏਗਾ। ਤੇ ਇਹਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਭਾਰਤ ਦੇ ਮਸ਼ੂਦੇ ਨਹੀਂ। ਸੋ ਇਸ ਕਰਕੇ ਇਹ ਬੜੀ ਦੁੱਖ ਦੀ ਗੱਲ ਹੈ, ਬੜੀ ਸ਼ਰਮ ਦੀ ਗੱਲ ਹੈ। ਸਾਨੂੰ ਅੱਜ ਭਾਰਤ ਸਰਕਾਰ ਤੋਂ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮੂਨ ਦੀ ਦੇ ਲੋਕ ਨੇ ਜਿਹੜੇ ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ ਜੀ ਇਹ ਹੈ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹੇ ਵਰਤਾਰੇ ਜਿਹੜਾ ਹੋ ਰਿਹਾ ਹੈ ਇਹ ਦੇ ਕਦੋਂ ਠੱਲ ਪਏਗੀ ਸਰਕਾਰਾਂ ਇਹਦੇ ਪ੍ਰਤੀ ਜਿਹੋ ਜਿਹੇ ਰਵੱਈਆ ਅੱਜ ਤੱਕ ਦੇਖਿਆ ਕਿਉਂਕਿ ਮੈਂ ਗਲਤ ਤਾਂ ਕਹਿ ਰਿਹਾ ਨਹੀਂ ਮੈਂ ਅੱਜ ਤੋਂ ਪਹਿਲਾਂ ਲਗਾਤਾਰ ਕੱਟੋ-ਕੱਟ 10 ਵਾਰੀ ਫਲੈਗ ਦੇ ਪਿੱਛੇ ਸਬਰ ਕਰ ਚੁੱਕਿਆ ਕਦੇ ਕਿਸੇ ਸਟੇਟ 'ਚ ਕਦੇ ਕਿਸੇ ਸਟੇਟ 'ਚ ਇਹ ਤੁਮ ਕਦੇ ਅਜਿਹੀ ਤੱਕ ਦੀ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ ਮੈਂ ਕਹੂਗਾ ਕਿ ਪ੍ਰੋਬਲਮ ਨਹੀਂ ਹੈ ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ ਇਸ ਵੱਲੋਂ ਕ੍ਰੀਏਟ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਤੋਂ ਘਬਰਾਹਟ ਦੇ ਵਿੱਚ ਆ ਚੁੱਕੀ ਹੈ ਕਿਸਾਨ ਅੰਦੋਲਨ ਲਗਾਤਾਰ ਜਿਸ ਤਰ੍ਹਾਂ ਗੋਲੰਦੀ ਵੱਲ ਨੂੰ ਵਧ ਰਿਹਾ ਹੈ ਪੂਰੇ ਭਾਰਤ ਦੇ ਵਿੱਚ ਫੈਲ ਰਿਹਾ ਹੈ ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆ ਆਉਣ ਵਾਲਾ ਜਿਹੜਾ ਉਹਦੇ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਰਾਜਾਂ ਦੇ ਵਿੱਚ ਉਹਨਾਂ ਰਾਜਾਂ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਕਿਸਾਨ ਅੰਦੋਲਨ ਉਹਨਾਂ ਸਟੇਟਾਂ ਦੇ ਵਿੱਚ ਨਾ ਫੈਲ ਪਾਵੇ ਉਹਨੂੰ ਰੋਕਣ ਦੇ ਲਈ ਸਰਕਾਰ ਨੇ ਇੱਕ ਵਾਰੀ ਹਰਕਤ ਕੀਤੀ ਹੈ ਜੋ ਅਤਿ ਨਿੰਦਣਯੋਗ ਹੈ ਤੇ ਬੜੀ ਸ਼ਰਮ ਵਾਲੀ ਗੱਲ ਹੈ ਲੇਕਿਨ ਇਹ ਸੋਚੀ ਨਾ ਸਰਕਾਰ ਕਿ ਅਜਿਹਾ ਕਰਕੇ ਤੁਸੀਂ ਇਹ ਜੁਰਮ ਕਰਕੇ ਤੁਸੀਂ ਸਾਡੇ ਤੇ ਇਹ ਅਤਿਆਚਾਰ ਕਰਕੇ ਕਿਸਾਨਾਂ ਦਾ ਗਲਾ ਦਬਾ ਕੇ ਤੁਸੀਂ ਅੰਦੋਲਨ ਰੋਕ ਲੋਗੇ ਕਿਆ ਤੁਸੀਂ ਆਪਦੀ ਸੱਦਾ ਬਣਾ ਕੇ ਰੱਖ ਲਓਗੇ ਇਹ ਮੇਰਾ ਕਹਿਲਾ ਤੁਹਾਡਾ ਭਲੇਖਾ ਹੋਵੇਗਾ ਤੁਸੀਂ ਦੇਖਿਆ ਪਿੱਛੇ ਜਮਾਗੇ ਦੇਖ ਲਿਆ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਆ ਰਹੇ ਸੀ ਸਾਡੇ ਤੇ ਅਥਰੂ ਗਾਈ ਛੱਡੀ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਕਿਸਾਨ ਸ਼ਹੀਦ ਕਰਤਾ ਪੰਜਾਂ ਦੀ ਆਈ ਸੈਟ ਚਲੀ ਗਈ 450 ਤੋਂ ਉੱਪਰ ਕਿਸਾਨ ਚੜ੍ਹ ਨਹੀਂ ਕੀਤੇ ਉਹ ਸਾਰਾ ਕੁਝ ਦੇਖਿਆ ਔਰ ਪੂਰੀ ਦੁਨੀਆ ਨੇ ਵੇਖਿਆ ਪੂਰੇ ਸੰਸਾਰ ਨੇ ਵੇਖਿਆ ਹਰ ਇੱਕ ਵਿਅਕਤੀ ਨੇ ਉਹ ਚੀਜ਼ ਨੂੰ ਵੇਖਿਆ ਔਰ ਜਿਨ੍ਹਾਂ ਨੇ ਉਹਨੂੰ ਵੇਖਿਆ ਉਹਨਾਂ ਨੇ ਫਿਰ ਤੁਹਾਡੇ ਇਸ ਕਰੂਰ ਚਿਹਰੇ ਦਾ ਜਿਹੜਾ ਜਵਾਬ ਦਿੱਤਾ ਲੋਕਾਂ ਨੇ ਉਹ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੈ ਹਾਲਾਂਕਿ ਅਸੀਂ ਕਾਇਰ ਪੋਲੀਟਿਕਲੀ ਵਿਚਾਰਧਾਰਾ ਲੈ ਕੇ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਲੜਨ ਵਾਲੇ ਲੋਕਾਂ ਤੇ ਸਾਨੂੰ ਅੱਜ ਸਾਡੇ ਉਹਨਾਂ ਕਿਸਾਨਾਂ ਤੱਕ ਨਹੀਂ ਜਾਣ ਦਿੱਤਾ ਗਿਆ ਜਿਹੜੇ ਸਾਡੇ ਸਾਡੀ ਇੰਤਜ਼ਾਰ ਕਰ ਰਹੇ ਨੇ ਸਾਡੇ ਹਜ਼ਾਰਾਂ ਦੀ ਗਿਣਤੀ ਚ ਲੋਕਾਂ ਨੇ ਇਕੱਠੇ ਹੋ ਕੇ ਸਰਪੱਲੀ ਦੇ ਵਿੱਚ ਉਸ ਤੋਂ ਬਾਅਦ ਕੌਂਡਿਟਰੀ ਦੇ ਵਿੱਚ ਟੱਕਰ ਕੇ ਸਾਡੇ ਨਾਲ ਉੱਥੇ ਮੀਟਿੰਗਾਂ ਹੋਣੀਆਂ ਸੀ ਸਾਡੀ ਪ੍ਰੈਸ ਕਾਨਫਰੰਸਾਂ ਹੋਣੀਆਂ ਸੀ ਅਸੀਂ ਉਹਨਾਂ ਦੇ ਹਜ਼ਾਰਾਂ ਦੇ ਕੱਟ ਨੂੰ ਸਬੋਧਨ ਕਰਨਾ ਸੀ ਕਿ ਇਹ ਇਨਾਂ ਨੇ ਸਾਡਾ ਇੱਕ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕੋਈ ਗੱਲ ਨਹੀਂ ਸਰਕਾਰ ਜੋ ਕਰਦਾ ਚਾਹਵੇ ਕਰੇ ਅਸੀਂ ਹਾਰਾਂਗੇ ਨਹੀਂ ਅੰਦੋਲਨ ਅਸੀਂ ਜਾਰੀ ਰੱਖਾਂਗੇ ਹੋਰ ਤਾਕਤ ਦੇ ਨਾਲ ਅੰਦੋਲਨ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ ਆਪ ਸਭ ਨੂੰ ਬੇਨਤੀ ਹੈ ਕਿ ਇਸ ਗੱਲ ਨੂੰ ਅੱਗੇ ਦੀ ਅੱਗੇ ਲੋਕਾਂ ਤੱਕ ਫੈਲਾਓ ਹਰ ਵਿਅਕਤੀ ਤੱਕ ਜਾਵੇ ਫਟਾ ਲੱਗੇ ਕਿ ਸਰਕਾਰ ਦਾ ਚਿਹਰਾ ਕੀ ਹੈ ਨਾਲ ਮੈਂ ਬੇਨਤੀ ਜ਼ਰੂਰ ਕਰਨੀ ਚਾਹੁੰਗਾ ਨਾਲ ਦੀ ਨਾਲ ਹੀ ਕਿ ਸਾਡੇ ਉਹ ਸਿੱਖ ਧਰਮ ਦੇ ਰੈਬਰਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀਆ ਸ਼ਰਮ ਕਰੋ ਦੇਖੋ ਕੀ ਹੋ ਰਿਹਾ ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜਨ ਦਿੱਤਾ ਜਾ ਰਿਹਾ ਤੁਸੀਂ ਸੋਚ ਕੀ ਰਹੇ ਹੋ ਤੁਸੀਂ ਵਿਚਾਰ ਕੀ ਰਹੇ ਹੋ ਤੁਸੀਂ ਖੜੇ ਕਿੱਥੇ ਹੋ ਕਿ ਤੁਸੀਂ ਐਵੇਂ ਬਿਨਾਂ ਗੱਲ ਤੋਂ ਮਤਲਬ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹੋ ਸੋ ਸੋਚੋ ਅਸੀਂ ਕਿਹਾ ਕਿ ਸਾਨੂੰ ਭਾਵੇਂ ਕੁਝ ਵੀ ਹੋਵੇ ਅਸੀਂ ਆਪਦੇ ਜਿਹੜੇ ਸਾਡੇ ਗੁਰੂ ਨੇ ਦਿੱਤਾ ਹੋਇਆ ਸਾਡਾ ਚਿੰਨ ਹੈ ਇਹਦੇ ਨਾਲ ਉਹਨੂੰ ਨਾਲ ਲੈ ਕੇ ਹੀ ਜਾਵਾਂਗੇ ਔਰ ਮੈਂ ਪਹਿਲੀ ਪਹਿਲੇ ਕਹਿ ਚੁੱਕਿਆ ਕਿ ਅਸੀਂ ਪਹਿਲੀ ਵਾਰ ਨਹੀਂ ਗਏ ਅੱਜ ਉਹ ਪਹਿਲਾਂ 10 ਵਾਰੀ ਜਾ ਚੁੱਕੇ ਆ ਹਰ ਵਾਰੀ ਇਹ ਸਾਡਾ ਸ੍ਰੀ ਸਾਹਿਬ ਸਾਡੇ ਨਾਲ ਹੁੰਦਾ ਹੈ ਲੇਕਿਨ ਅੱਜ ਕੋਈ ਤਕਲੀਫ ਆਈ ਕਿਉਂਕਿ ਅੰਦੋਲਨ ਸੱਟ ਮਾਰ ਰਿਹਾ ਹੈ ਅੰਦੋਲਨ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਮਸੀਂ ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਬ ਕੀ ਬਾਅਦ 412 ਉਹ ਅਬ ਕੀ ਬਾਅਦ 412 ਅੰਦੋਲਨ ਨੇ ਕਰਨੀ ਦੇ ਵਿੱਚ ਹੀ ਕਿਸਾਨਾਂ ਤੇ ਹੋਏ ਅਤਿਆਚਾਰ ਨੇ ਕਰਨੀ ਦਿੱਤੀ ਲੋਕਾਂ ਨੇ ਉਹਦਾ ਇਹਨਾਂ ਨੂੰ ਮੂੰਹ ਤੋੜ ਮਾ ਜਵਾਬ ਦਿੱਤਾ ਔਰ ਅੱਜ ਵਾਲੀ ਗੱਲ ਦਾ ਵੀ ਲੋਕ ਜਵਾਬ ਦੇਣਗੇ ਹਰਿਆਣੇ ਦੇ ਵਿੱਚ ਵੀ ਜਵਾਬ ਦੇਣਗੇ ਮਹਾਰਾਸ਼ਟਰ ਦੇ ਵੀ ਜਵਾਬ ਦੇਣਗੇ ਹੋਰ ਨਾਲ ਸਟੇਟਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਸਵਾਲ ਪੁੱਛਣਗੇ